Punjabiyat Di Awaaz ਵਿੱਚ ਤੁਹਾਡਾ ਸਵਾਗਤ ਹੈ। ਬਠਿੰਡੇ ਦੀ ਟੋਅ ਵੈਨ ਜੋ ਗੱਡੀਆਂ ਨੂੰ ਆਊਟਲਾਈਨ ਦੇ ਵਿੱਚ ਖੜ੍ਹੀਆਂ ਨੂੰ ਚੱਕ ਕੇ ਜਾਂਦੀ ਹੈ, ਇੱਕ ਵਾਰ ਫਿਰ ਵਿਵਾਦਾਂ ਦੇ ਵਿੱਚ ਘਿਰ ਗਈ ਹੈ। ਜਿੱਥੇ ਕੱਲ੍ਹ ਆਰੀਆ ਸਮਾਜ ਚੌਕ ਦੇ ਵਿੱਚ ਸ਼ਹੀਦ ਭਗਤ ਸਿੰਘ ਦੀ ਇੱਕ ਸ਼ਹੀਦੀ ਦਿਵਸ ਮਨਾਇਆ ਜਾ ਰਿਹਾ ਸੀ, ਉਸ ਵਕਤ ਚੇਅਰਮੈਨ ਦੀ ਗੱਡੀ ਹੈ ਜਿਹੜੀ ਆਊਟਲਾਈਨ ਤੋਂ ਬਿਲਕੁਲ ਸੜਕ ਦੇ ਵਿਚਾਲੇ ਖੜ੍ਹੀ ਸੀ, ਉਸ ਨੂੰ ਨਜ਼ਰ ਅੰਦਾਜ਼ ਕਰਦੇ ਹੋਏ ਟੋਅ ਵੈਨਾਂ ਦੂਸਰੇ ਪਾਸਿਓਂ ਗੱਡੀਆਂ ਚੁੱਕ ਰਹੇ ਸਨ, ਜਿਸ ਨੂੰ ਇੱਕ ਮਾਮਲਾ ਜਿਹੜਾ ਸਾਹਮਣੇ ਆਇਆ, ਦਿਖਾਉਂਦੇ ਤੁਹਾਨੂੰ ਲਾਈਵ ਤਸਵੀਰਾਂ। ਜੁੜੇ ਰਹੋ Punjabiyat Di Awaaz ਦੇ ਨਾਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਕਰਨਾ ਨਾ ਭੁੱਲੋ, ਤਾਂ ਕਿ ਹਰ ਖਬਰ ਪਹਿਲ ਦੇ ਆਧਾਰ ਤੇ ਤੁਹਾਡੇ ਤੱਕ ਪਹੁੰਚ ਸਕੇ।
ਦੇਖੋ, ਗੱਡੀਆਂ ਚੁੱਕਣ ਵਾਲੇ ਆ ਰਹੇ ਆ। ਆਹ ਗੱਡੀ ਆਊਟਲਾਈਨ ਤੋਂ ਖੜੀ ਆ, ਲੇਕਿਨ ਕੀ ਆ, ਨਾ ਕੋਈ ਅਨਾਉਂਸਮੈਂਟ ਆ, ਨਾ ਕੋਈ। ਦੇਖੋ, ਪੁਲਿਸ ਮੁਲਾਜ਼ਮ ਵੀ ਵਿੱਚ ਖੜੇ ਆ, ਬੰਦੇ ਖੜੇ ਆ, ਕੋਈ ਵੀ ਅਨਾਉਂਸਮੈਂਟ ਨਹੀਂ ਕੀਤੀ, ਸਿੱਧੇ ਟੱਪ ਗਏ। ਇਹਦਾ ਮਤਲਬ ਕੀ ਹੈਗਾ? ਕੀ ਇਹ ਚੇਅਰਮੈਨਾਂ ਦੀ ਗੱਡੀ ਹੈ, ਇਸ ਕਰਕੇ ਇਹਨਾਂ ਦੇ ਅਨਾਉਂਸਮੈਂਟ ਕੀਤੀ ਨਹੀਂ? ਤੇ ਆਮ ਲੋਕਾਂ ਦੀਆਂ ਗੱਡੀਆਂ ਕਿਉਂ ਚੁੱਕੀਆਂ ਜਾ ਰਹੀਆਂ? ਤੁਹਾਨੂੰ ਦਿਖਾ ਰਿਹਾ ਆਊਟਲਾਈਨ ਬਿਲਕੁਲ। ਆਹ ਪੀਲੀ ਲਾਈਨ ਹੈਗੀ ਹੈ, ਪੀਲੀ ਲਾਈਨ ਤੋਂ ਬਾਹਰ ਚੇਅਰਮੈਨ ਦੀ ਗੱਡੀ ਖੜੀ ਆ ਤੇ ਇਹਨੂੰ ਗੱਡੀ ਨੂੰ ਚੱਕਿਆ ਨਹੀਂਗਾ। ਲੋਕਾਂ ਨਾਲ ਹੀ ਧੱਕਾ ਕਰਨਾ ਜਾਣਦੇ ਆ ਇਹ, ਹੋਰ ਕੁਝ ਨਹੀਂ। ਦੇਖੋ, ਗੱਡੀਆਂ ਚੁੱਕਣ ਵਾਲੇ ਆ ਰਹੇ ਆ। ਆਹ ਗੱਡੀ ਆਊਟਲਾਈਨ ਤੋਂ ਖੜੀ ਆ, ਲੇਕਿਨ ਕੀ ਆ, ਨਾ ਕੋਈ ਅਨਾਉਂਸਮੈਂਟ ਆ, ਨਾ ਕੋਈ। ਦੇਖੋ, ਪੁਲਿਸ ਮੁਲਾਜ਼ਮ ਵੀ ਵਿੱਚ ਖੜੇ ਆ, ਬੰਦੇ ਖੜੇ ਆ, ਕੋਈ ਵੀ ਅਨਾਉਂਸਮੈਂਟ ਨਹੀਂ ਕੀਤੀ, ਸਿੱਧੇ ਟੱਪ ਗਏ। ਇਹਦਾ ਮਤਲਬ ਕੀ ਹੈਗਾ? ਕੀ ਇਹ ਚੇਅਰਮੈਨਾਂ ਦੀ ਗੱਡੀ ਹੈ, ਇਸ ਕਰਕੇ ਇਹਨਾਂ ਦੇ ਅਨਾਉਂਸਮੈਂਟ ਕੀਤੀ ਨਹੀਂ? ਤੇ ਆਮ ਲੋਕਾਂ ਦੀਆਂ ਗੱਡੀਆਂ ਕਿਉਂ ਚੁੱਕੀਆਂ ਜਾ ਰਹੀਆਂ? ਤੁਹਾਨੂੰ ਦਿਖਾ ਰਿਹਾ ਆਊਟਲਾਈਨ ਬਿਲਕੁਲ। ਆਹ ਪੀਲੀ ਲਾਈਨ ਹੈਗੀ ਹੈ, ਪੀਲੀ ਲਾਈਨ ਤੋਂ ਬਾਹਰ ਚੇਅਰਮੈਨ ਦੀ ਗੱਡੀ ਖੜੀ ਆ ਤੇ ਇਹਨੂੰ ਗੱਡੀ ਨੂੰ ਚੱਕਿਆ ਨਹੀਂਗਾ। ਲੋਕਾਂ ਨਾਲ ਹੀ ਧੱਕਾ ਕਰਨਾ ਜਾਂ ਦੇਖੋ, ਗੱਡੀਆਂ ਚੁੱਕਣ ਵਾਲੇ ਆ ਰਹੇ ਆ। ਆਹ ਗੱਡੀ ਆਊਟਲਾਈਨ ਤੋਂ ਖੜੀ ਆ, ਲੇਕਿਨ ਕੀ ਆ, ਨਾ ਕੋਈ ਅਨਾਉਂਸਮੈਂਟ ਆ, ਨਾ ਕੋਈ। ਦੇਖੋ, ਪੁਲਿਸ ਮੁਲਾਜ਼ਮ ਵੀ ਵਿੱਚ ਖੜੇ ਆ, ਬੰਦੇ ਖੜੇ ਆ, ਕੋਈ ਵੀ ਅਨਾਉਂਸਮੈਂਟ ਨਹੀਂ ਕੀਤੀ, ਸਿੱਧੇ ਟੱਪ ਗਏ। ਇਹਦਾ ਮਤਲਬ ਕੀ ਹੈਗਾ? ਕੀ ਇਹ ਚੇਅਰਮੈਨਾਂ ਦੀ ਗੱਡੀ ਹੈ, ਇਸ ਕਰਕੇ ਇਹਨਾਂ ਦੇ ਅਨਾਉਂਸਮੈਂਟ ਕੀਤੀ ਨਹੀਂ? ਤੇ ਆਮ ਲੋਕਾਂ ਦੀਆਂ ਗੱਡੀਆਂ ਕਿਉਂ ਚੁੱਕੀਆਂ ਜਾ ਰਹੀਆਂ? ਤੁਹਾਨੂੰ ਦਿਖਾ ਰਿਹਾ ਆਊਟਲਾਈਨ ਬਿਲਕੁਲ। ਆਹ ਪੀਲੀ ਲਾਈਨ ਹੈਗੀ ਹੈ, ਪੀਲੀ ਲਾਈਨ ਤੋਂ ਬਾਹਰ ਚੇਅਰਮੈਨ ਦੀ ਗੱਡੀ ਖੜੀ ਆ ਤੇ ਇਹਨੂੰ ਗੱਡੀ ਨੂੰ ਚੱਕਿਆ ਨਹੀਂਗਾ। ਲੋਕਾਂ ਨਾਲ ਹੀ ਧੱਕਾ ਕਰਨਾ ਜਾਣਦੇ।
ਦੇਖੋ, ਗੱਡੀਆਂ ਚੁੱਕਣ ਵਾਲੇ ਆ ਰਹੇ ਆ। ਆਹ ਗੱਡੀ ਆਊਟਲਾਈਨ ਤੋਂ ਖੜੀ ਆ, ਲੇਕਿਨ ਕੀ ਆ, ਨਾ ਕੋਈ ਅਨਾਉਂਸਮੈਂਟ ਆ, ਨਾ ਕੋਈ। ਦੇਖੋ, ਪੁਲਿਸ ਮੁਲਾਜ਼ਮ ਵੀ ਵਿੱਚ ਖੜੇ ਆ, ਬੰਦੇ ਖੜੇ ਆ, ਕੋਈ ਵੀ ਅਨਾਉਂਸਮੈਂਟ ਨਹੀਂ ਕੀਤੀ, ਸਿੱਧੇ ਟੱਪ ਗਏ। ਇਹਦਾ ਮਤਲਬ ਕੀ ਹੈਗਾ? ਕੀ ਇਹ ਚੇਅਰਮੈਨਾਂ ਦੀ ਗੱਡੀ ਹੈ, ਇਸ ਕਰਕੇ ਇਹਨਾਂ ਦੇ ਅਨਾਉਂਸਮੈਂਟ ਕੀਤੀ ਨਹੀਂ? ਤੇ ਆਮ ਲੋਕਾਂ ਦੀਆਂ ਗੱਡੀਆਂ ਕਿਉਂ ਚੁੱਕੀਆਂ ਜਾ ਰਹੀਆਂ? ਤੁਹਾਨੂੰ ਦਿਖਾ ਰਿਹਾ ਆਊਟਲਾਈਨ, ਬਿਲਕੁਲ ਆਹ ਪੀਲੀ ਲਾਈਨ ਹੈਗੀ ਹੈ, ਪੀਲੀ ਲਾਈਨ ਤੋਂ ਬਾਹਰ ਚੇਅਰਮੈਨ ਦੀ ਗੱਡੀ ਖੜੀ ਹੈ ਤੇ ਇਹਨੂੰ ਗੱਡੀ ਨੂੰ ਚੱਕਿਆ ਨਹੀਂਗਾ। ਲੋਕਾਂ ਨਾਲ ਹੀ ਧੱਕਾ ਕਰਨਾ ਜਾਣਦੇ ਆ ਇਹ, ਹੋਰ ਕੁਝ ਨਹੀਂ। ਇੱਥੇ ਸ਼ਹੀਦ ਆਜ਼ਮ ਭਗਤ ਸਿੰਘ ਦੇ ਦਿਹਾੜੇ ਤੇ ਪਹੁੰਚੇ, ਕੀ ਕਹਿਣਾ ਚਾਹੋਗੇ?
ਅੱਜ ਅਸੀਂ ਸ਼ਹੀਦ ਭਗਤ ਸਿੰਘ ਜੀ, ਰਾਜਗੁਰੂ ਸੁਖਦੇਵ ਜੀ ਤੇ ਉਹਨਾਂ ਦੇ ਪ੍ਰਣਾਮ ਕਰਨ ਆਏ ਹਾਂ ਜੀ। ਇੱਥੇ ਸ਼ਰਧਾਂਜਲੀ ਦੇਣ ਆਏ ਹਾਂ। ਉਹਨਾਂ ਨੇ ਦੇਸ਼ ਆਜ਼ਾਦ ਕੀਤਾ, ਉਹਨਾਂ ਦੀ ਆਜ਼ਾਦੀ ਨੇ ਹੀ ਸਾਨੂੰ ਆਜ਼ਾਦੀ ਮਿਲੀ ਹੈ ਜੀ।
ਸਰ, ਜਿਸ ਤਰ੍ਹਾਂ ਆਪਾਂ ਦੇਖੀਏ, ਪਾਰਕਿੰਗ ਦੀ ਗੱਲ ਕਰਦੇ ਆ ਆਪਾਂ, ਬਠਿੰਡਾ ਦੇ ਵਿੱਚੋਂ ਹਰ ਇੱਕ ਬੰਦੇ ਦੀਆਂ ਗੱਡੀਆਂ ਚੱਕ ਕੇ ਲੈ ਕੇ ਜਾਂਦੇ ਆ। ਇੱਕ ਚੇਅਰਮੈਨ ਸਾਹਿਬ ਦੀ ਗੱਡੀ ਖੜੀ ਹੈਗੀ ਆ, ਆਊਟਲਾਈਨ ਖੜੀ ਆ, ਤੁਸੀਂ ਉਹ ਗੱਡੀ ਉਹ ਚੱਕ ਕੇ ਨਹੀਂ ਲੈ ਕੇ ਗਏ, ਕੀ ਕਾਰਨ ਕੀ ਹੈ? ਆਮ ਬੰਦਿਆਂ ਨਾਲ ਧੱਕਾ ਕੀਤਾ ਜਾਂਦਾ ਹੈ ਤੇ ਚੇਅਰਮੈਨ ਦੀ ਗੱਡੀ ਕਿਉਂ ਨਹੀਂ ਚੱਕੀ ਗਈ?
ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਜੀ।
ਨਹੀਂ ਸਰ, ਉਹ ਖੜੀ ਹੈ, ਤੁਸੀਂ ਦੇਖੋ, ਮੇਰੇ ਕੋਲ ਵੀਡੀਓਗ੍ਰਾਫੀ ਹੈ।
ਆਇਆ ਹੀ ਨਹੀਂ ਕੋਈ ਟਰਾਲੀ ਵਾਲਾ।
ਮੇਰੇ ਕੋਲ ਵੀਡੀਓ, ਸਰ, ਮੇਰੇ ਕੋਲ ਵੀਡੀਓਗ੍ਰਾਫੀ ਹੈ, ਤੁਹਾਨੂੰ ਦਿਖਾ ਦਿੰਦਾ।
ਟਰਾਲੀ ਵਾਲੇ ਆ ਜਾਣ ਤੇ ਚੱਕ ਲੈਣ। ਨਹੀਂ ਜੀ, ਕੋਈ ਇਹੋ ਜਿਹੀ ਕੋਈ ਗੱਲ ਨਹੀਂ ਹੈ।
ਤੇ ਆਮ ਲੋਕਾਂ ਨਾਲ ਕਿਉਂ ਧੱਕਾ ਕੀਤਾ ਜਾਂਦਾ?
ਕੋਈ ਆਮ ਵਾਲਿਆਂ ਨੇ ਨਹੀਂ ਕੀਤਾ ਕੋਈ ਧੱਕਾ ਨਹੀਂ ਗਾ। ਫਿਰ ਉਹਨਾਂ ਦਾ ਪ੍ਰੋਸੈਸ ਹੈਗਾ, ਜਿਵੇਂ ਪ੍ਰੋਸੈਸ ਚੱਲਦਾ ਹੈਗਾ।
ਚਲੋ, ਆਪਾਂ ਉਹਨਾਂ ਨਾਲ ਵੀ ਗੱਲ ਕਰ ਲੈਂਦੇ। ਜਿਸ ਤਰ੍ਹਾਂ ਅੱਜ ਗੱਡੀਆਂ ਪਾਰਕਿੰਗ ਤੇ ਜਿਹੜੇ ਲੋਕ ਚੱਕ ਕੇ ਲੈ ਜਾਂਦੇ ਪਾਰਕਿੰਗ ਵਾਲੇ ਆਮ ਲੋਕਾਂ ਦੀ, ਤੇ ਪ੍ਰਧਾਨਾਂ ਦੀ ਗੱਡੀ ਜਾਂ ਚੇਅਰਮੈਨ ਦੀ ਗੱਡੀ ਨਹੀਂ ਚੱਕੀ ਜਾਂਦੀ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਦੇਖੋ ਜੀ, ਅਸੀਂ ਤਾਂ ਪਹਿਲਾਂ ਹੀ ਕਹਿ ਰਹੇ ਹੈਗੇ ਆ ਵੀ ਪਾਰਕਿੰਗ ਦੇ ਨਾਂ ਦੇ ਉੱਤੇ ਧੱਕੇਸ਼ਾਹੀ ਚੱਲ ਰਹੀ ਹੈ, ਸਰੇਆਮ ਧੱਕੇਸ਼ਾਹੀ ਚੱਲ ਰਹੀ ਹੈ। ਹੁਣ ਤਾਂ ਆਪਾਂ ਇਹ ਵੀ ਨਹੀਂ ਕਹਿ ਸਕਦੇ ਵੀ ਇਸ ਨੂੰ ਇਕੱਲਾ ਪ੍ਰਾਈਵੇਟ ਠੇਕੇਦਾਰ ਚਲਾਉਂਦਾ ਹੈ। ਹੁਣ ਤਾਂ ਨਗਰ ਨਿਗਮ ਦੇ ਬੰਦੇ ਵਿੱਚ ਬੈਠੇ ਹੁੰਦੇ ਆ ਜਦੋਂ ਗੱਡੀ ਆਉਂਦੀ ਹੈਗੀ ਹੈ। ਅੱਜ ਦੀ ਗੱਲ ਦੇਖ ਲਓ, ਜਿਵੇਂ ਹੁਣ ਚੇਅਰਮੈਨ ਸਾਹਿਬ ਦੀ ਗੱਡੀ ਜਮਾਂ ਯੈਲੋ ਲਾਈਨ ਤੋਂ ਬਾਹਰ ਖੜੀ ਸੀਗੀ। ਜੇ ਆਮ ਬੰਦੇ ਦੀ ਗੱਡੀ ਨਾ 1 ਇੰਚ ਵੀ ਬਾਹਰ ਹੋਵੇ, ਨਾਲ ਦੀ ਨਾਲ ਟੋਅ ਕਰਕੇ ਲੈ ਜਾਂਦੇ ਤੇ ਉਹਨੂੰ 800 ਰੁਪਏ ਦੇਣਾ ਪੈਂਦਾ ਹੈ। ਕੋਲ ਦੀ ਵੀ ਇਹਨਾਂ ਦੀ ਟੋਅ ਇਹਨਾਂ ਦੋ ਤਿੰਨ ਵਾਰ ਲੰਘ ਗਈ, ਲੇਕਿਨ ਮਜਾਲ ਹੈ ਜੇ ਇਹਨਾਂ ਨੇ ਉਸ ਦੀ ਗੱਡੀ ਚੱਕੀ ਹੋਵੇ ਚੇਅਰਮੈਨ ਸਾਹਿਬ ਦੀ। ਐਦੂੰ ਪਹਿਲਾਂ ਵੀ ਕਈ ਵੀਡੀਓ ਇਸ ਤਰ੍ਹਾਂ ਦੀ ਆਉਂਦੀ ਆ, ਜਿਹੜੇ ਕੋਈ ਇਹਨਾਂ ਦੇ ਮਿਨਿਸਟਰ ਹੁੰਦੇ ਆ ਕਿਸੇ ਪਾਰਟੀ ਦੇ, ਤੇ ਉਹਨਾਂ ਨੂੰ ਤਾਂ ਇਹ ਹੱਥ ਪਾਉਂਦੇ ਨਹੀਂ, ਆਮ ਪਬਲਿਕ ਨੂੰ ਤੰਗ ਕਰਦੇ ਹੈਗੇ ਆ। ਜਿਹੜੀ ਯੈਲੋ ਲਾਈਨਾਂ ਪਾਰਕਿੰਗ ਵਾਸਤੇ ਬਣੀਆਂ ਹੈਗੀਆਂ, ਉਹਦੇ ਵਿੱਚ ਰੇਹੜੀਆਂ ਲੱਗੀਆਂ ਪਈਆਂ, ਖੋਖੇ ਲੱਗੇ ਪਏ ਹੈਗੇ ਆ, ਲੋਕਾਂ ਨੂੰ ਗੱਡੀ ਖੜਾਉਣ ਨੂੰ ਥਾਂ ਨਹੀਂ ਹੈਗੀ ਹੈ। ਤੇ ਜੇ ਕੋਈ ਕਾਨੂੰਨ ਹੈਗਾ, ਉਹ ਸਾਰੀਆਂ ਚੀਜ਼ਾਂ ਦੇ ਲਈ ਇੱਕ ਬਰਾਬਰ ਹੋਣਾ ਚਾਹੀਦਾ। ਪਾਰਕਿੰਗ ਵਾਸਤੇ ਤੁਸੀਂ ਸਪੇਸ ਬਣਾ ਕੇ ਦਿਓ। ਜੇ ਕਿਸੇ ਦੀ ਗੱਡੀ ਬਾਹਰ ਖੜੀ ਹੈ, ਫਿਰ ਤੁਸੀਂ ਫਿਰ ਪ੍ਰਧਾਨਾਂ ਦੀ ਗੱਡੀਆਂ ਕਿਉਂ ਛੱਡਦੇ ਹੋ, ਚੇਅਰਮੈਨਾਂ ਦੀ ਗੱਡੀਆਂ ਕਿਉਂ ਛੱਡਦੇ ਹੋ? ਇਹਦਾ ਮਤਲਬ ਹਨੇਰ ਨਗਰੀ ਚੱਲ ਰਹੀ ਹੈ ਨਾ। ਅਸੀਂ ਵੀ ਤਾਂ ਸ਼ੁਰੂ ਤੋਂ ਇਹੀ ਕਹਿ ਰਹੇ ਹਾਂ। ਨਾਲੇ ਇਹਨਾਂ ਦੀ ਹੱਦ ਦੇਖੋ ਵੀ 26 ਤਰੀਕ ਨੂੰ ਕੋਰਟ ਦੇ ਵਿੱਚ ਇਹਨਾਂ ਨੇ ਜਵਾਬ ਵੀ ਦੇਣਾ, ਹਾਈ ਕੋਰਟ ਦੇ ਵਿੱਚ ਪਟੀਸ਼ਨ ਲੱਗੀ ਹੋਈ ਹੈਗੀ ਹੈ, ਤੇ ਉਸ ਦੇ ਬਾਵਜੂਦ ਵੀ ਨਗਰ ਨਿਗਮ ਦੇ ਬੰਦੇ ਤੇ ਠੇਕੇਦਾਰ ਦੇ ਬੰਦੇ ਮਿਲ ਕੇ ਦੇਖੋ ਕਿਸ ਤਰ੍ਹਾਂ ਦਾ ਇਹ ਬਠਿੰਡੇ ਦੇ ਵਿੱਚ ਸਿਸਟਮ ਚਲਾ ਰੱਖਿਆ ਹੈਗਾ। ਹੁਣ ਕਿਉਂ ਨਹੀਂ ਗੱਡੀ ਚੱਕੀ ਜਿਹੜੀ ਸੜਕ ਦੇ ਵਿਚਕਾਰ ਖੜੀ ਸੀ? ਉਹਦੇ ਨਾਲ ਟ੍ਰੈਫਿਕ ਜਾਮ ਨਹੀਂ ਹੋ ਰਿਹਾ? ਜੇ ਇੱਕ ਅੱਧਾ ਇੰਚ ਗੱਡੀ ਇੱਧਰ ਉੱਧਰ ਹੋ ਜਾਂਦੀ ਹੈਗੀ ਹੈ, ਤਾਂ ਉਹ ਵਿਚਾਰੇ ਲੋਕ ਹੁੰਦੇ ਆ, ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਵੀ ਇਸ ਅੰਦਰ ਕਰਕੇ ਲਾ ਲਈਏ, ਲੇਕਿਨ ਯੈਲੋ ਲਾਈਨਾਂ ਸਹੀ ਨਹੀਂ ਬਣੀਆਂ ਹੋਈਆਂ, ਫੁੱਟਪਾਥਾਂ ਸਹੀ ਨਹੀਂ ਬਣੀਆਂ ਹੋਈਆਂ। ਜੇ ਇੱਕ ਅੱਧਾ ਇੰਚ ਬਾਹਰ ਰਹਿ ਜਾਂਦੀ, ਉਹਨਾਂ ਦੀ ਗੱਡੀ ਮਿੰਟ 'ਚ ਚੱਕ ਕੇ ਲੈ ਜਾਂਦੇ ਆ। ਬੰਦਾ ਵਿਚਾਰਾ ਸੋਚਦਾ ਵੀ ਮੈਂ ਤਾਂ ਸਾਈਡ ਤੇ ਲਾਈ ਸੀਗੀ, ਐਡਾ ਕੀ ਮੈਂ ਗਲਤੀ ਕਰ ਲਈ? ਜਦੋਂ 50-50 ਰੇਹੜੀਆਂ ਸੜਕ ਦੇ ਉੱਤੇ ਖੜੀਆਂ, ਮੈਂ ਤਾਂ ਫੇਰ ਵੀ ਅੰਦਰ ਕਰਕੇ ਲਾਈ ਸੀਗੀ। ਪਰ ਲੋਕਾਂ ਦੇ ਨਾਲ ਇਹ ਧੱਕੇਸ਼ਾਹੀ ਹੋ ਰਹੀ ਹੈ। ਇਹ ਧੱਕੇਸ਼ਾਹੀ ਜਿਹੜੀ ਹੈ, ਸਾਨੂੰ ਹੁਣ ਇੱਕੋ ਹੀ ਉਮੀਦ ਰਹਿ ਗਈ ਹੈ ਵੀ ਸ਼ਾਇਦ ਮਾਣਯੋਗ ਹਾਈ ਕੋਰਟ ਦੇ ਵਿੱਚ ਹੀ ਇਸ ਨੂੰ ਬੰਦ ਕਰਵਾ ਸਕੀਏ।
ਸਰ, ਜਿਸ ਤਰ੍ਹਾਂ ਅੱਜ ਚੇਅਰਮੈਨ ਸਾਹਿਬ ਦੀ ਗੱਡੀ ਨਹੀਂ ਚੱਕੀ ਗਈ ਹੈ, ਤਾਂ ਤੁਸੀਂ ਕੀ ਕਹਿਣਾ ਚਾਹੋਗੇ?
ਜੀ ਬਿਲਕੁਲ, ਅਸੀਂ ਜਿਹੜੀ ਆਹ ਚੀਜ਼ਾਂ ਹੈਗੀਆਂ ਆ ਸਾਰੀਆਂ ਮਾਨਯੋਗ ਹਾਈ ਕੋਰਟ ਦੇ ਵਿੱਚ ਰੱਖਾਂਗੇ। ਪਹਿਲਾਂ ਇਹਨਾਂ ਨੇ ਪੱਖ ਰੱਖਣਾ, ਹੁਣ 26 ਮਾਰਚ ਨੂੰ ਇਹਨਾਂ ਦੀ ਵਾਰੀ ਹੈ। ਠੇਕੇਦਾਰ ਨੇ ਦੇਣਾ ਉਹਦਾ ਰਿਪਲਾਈ ਤੇ ਕਾਰਪੋਰੇਸ਼ਨ ਨੇ ਦੇਣਾ। ਉਦੋਂ ਬਾਅਦ ਜਦੋਂ ਸਾਡੀ ਵਾਰੀ ਆਈ ਤਾਂ ਆਹ ਚੀਜ਼ਾਂ ਅਸੀਂ ਦੱਸਾਂਗੇ ਵੀ ਆਹ ਦੇਖੋ ਜੀ, ਤੁਹਾਡੀ ਡੇਟ ਤੋਂ 2 ਦਿਨ ਪਹਿਲਾਂ ਆਹ ਬਠਿੰਡੇ ਦੇ ਵਿੱਚ ਆਹ ਹਾਲਾਤ ਚੱਲਦੇ ਪਏ ਆ ਸਾਡੇ।